ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਔਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਅਮਰਜੀਤ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਗਾਂ ਵਿਖਾਉਣੀ। ਜ਼ਿਆਦਾਤਰ ਵੀਰ ਜੀ ਉਹਨਾਂ ਕੋਲ ਇੱਕੋ ਹੀ ਗਾਂ ਆਪਾਂ ਹਰ ਵਾਰੀ ਤੁਹਾਨੂੰ ਦਿਖਾਈ ਦੀ ਆ ਤੇ ਨਾਰਮਲ ਜਿਹੇ ਰੇਟ 'ਚ ਹੀ ਤੁਹਾਨੂੰ ਦਿਖਾਵਾਂਗੇ। ਸੂਈ ਸਵਾਈ ਆ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਸਾਰੀਆਂ ਮੇਰੀਆਂ ਧੀਆਂ ਭੈਣਾਂ ਭਰਾਵਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਕਿਰਪਾ ਗੁਰੂ ਰਾਮਦਾਸ ਦੀ ਜੀ।
ਚਲੋ ਵਧੀਆ, ਕਿਰਪਾ ਹੀ ਚਾਹੀਦੀ ਜੀ। ਤੇ ਨਾਮ ਦੱਸ ਦਈਏ ਕਰੀ।
ਨਾਮ ਮੇਰਾ ਸਰਦਾਰ ਅਮਰਜੀਤ ਸਿੰਘ ਮਾਨ ਹੈ ਜੀ।
ਹਾਂਜੀ।
ਜਿਆਦਾ ਬਾਪੂ ਨੇ ਕਹਿੰਦੇ ਨੇ ਲੋਕ, ਜਿਹੜਾ ਫੋਨਾਂ ਦੇ ਬਾਪੂ ਜੀ ਬਾਪੂ, ਚਲੋ ਹੋ ਬਜ਼ੁਰਗ ਹੈ ਤੇ ਬਾਪੂ ਹੀ ਆਖਣਾ।
ਅੱਛਾ, ਠੀਕ ਹੈ। ਠੀਕ ਠੀਕ ਹੈ। ਤੇ ਫੋਨ ਨੰਬਰ ਵੀ ਇੱਕ ਵਾਰੀ ਬੋਲ ਦਈਏ ਆਪਣਾ।
ਫੋਨ ਮੇਰਾ ਹੈਗਾ ਜੀ ਪੰਝੱਤਰ ਦੋ ਅਠਾਨਵੇਂ ਨੜਿਨਵੇਂ ਚਾਰ ਤੇਰਾਂ।
ਹਾਂਜੀ, ਠੀਕ ਹੈ।
ਹਾਂਜੀ, ਪਿੰਡ ਮੇਰਾ ਵਾ ਚੱਕ ਔਲ ਤੇ ਬੋੜੀ ਚੱਕ ਨਾਲ ਜ਼ਿਆਦਾ ਮੈਂ ਹਰ ਵਾਰੀ ਦੱਸਦਾ ਮਸ਼ਹੂਰ ਹੈ।
ਹਾਂਜੀ, ਠੀਕ ਹੈ।
ਆ ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ।
ਹਾਂਜੀ,
ਤੇ ਅੱਜ ਇੱਕੋ ਹੀ ਆ ਫਿਰ?
ਮੇਰੇ ਕੋਲ ਹਮੇਸ਼ਾ ਹੀ ਇੱਕ ਹੀ ਹੁੰਦੀ ਆ।
ਅੱਛਾ,
ਤੂੰ ਆਪਣੇ ਥਾਂ ਆਖਣ ਡਿਆ, ਮੈਂ ਆਪਣੇ ਥਾਂ, ਮੈਂ ਇੱਕ ਹੀ ਮਹਾਂ ਬਚਾ ਕੇ ਰੱਖਦਾ ਵੀਡੀਓ ਵਾਸਤੇ। ਇਹ ਨਹੀਂ ਵੀ ਮੈਂ ਇੱਕ ਹੀ ਵੇਚਦਾ, ਮਾਲ ਮੇਰਾ ਰੋਜ਼ ਦੋ ਤਿੰਨ ਡੰਗਰ ਵਿਕਦੇ ਆ, ਪਰ ਮੈਂ ਸਿਰਾ ਰੱਖਦਾ ਵੀਡੀਓ ਵਾਸਤੇ, ਇੱਕੋ ਹੀ ਪਾਉਣੀ ਹੈ।
ਠੀਕ ਠੀਕ। ਅੱਛਾ, ਠੀਕ ਆ। ਵੀਡੀਓ 'ਚ ਇੱਕੋ ਹੀ ਪਾਉਣੀ ਹੁੰਦੀ ਹੈ। ਠੀਕ ਹੈ। ਤੇ ਚਲੋ ਦਿਖਾਈਏ। ਹੈਗੀ ਜਿਹੜੀ ਕਰੋਸ 'ਚ ਹੀ ਆ ਤੇ ਥਣ ਇਹਦੇ ਲਾਗੇ ਤੋਂ ਦੇਖ ਸਕਦੇ ਜੇ ਇੱਕ ਵਾਰੀ। ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਵਾ। ਕਿੰਨਾ ਕੁ ਚਿਰ ਹੋ ਗਿਆ ਜੀ ਸੂਈ ਨੂੰ?
ਆਹ ਵਿਖਾਲ ਤੋਂ ਜੀ ਬੱਚਾ ਤੁਸੀਂ ਨਾ ਤਾਂ ਫੇਰ ਤੁਹਾਨੂੰ ਦੱਸਣਾ ਪੈਂਦਾ ਜੀ।
ਆਹ ਬੱਚਾ ਜੇ ਤੁਹਾਡੇ ਸਾਹਮਣੇ ਹੀ ਆ, ਆਪਣੇ ਹਿਸਾਬ ਨਾਲ ਲਾ ਲਓ ਵੀ ਕਿੰਨੇ ਕੁ ਚਿਰ ਦਾ ਵਾ। ਸਿੰਗ ਦਿਖਾਤੇ ਇਹਦੇ?
ਨਹੀਂ, ਉਸ ਤਰ੍ਹਾਂ ਹੀ ਲੱਗੇ ਨਹੀਂ, ਇਸ ਉਸ ਤਰ੍ਹਾਂ ਹੀ।
ਅੱਛਾ, ਠੀਕ ਹੈ ਜੀ, ਉਸ ਤਰ੍ਹਾਂ ਹੀ ਲੱਗਣ ਦੇ ਆ। ਆਹ ਦੇਖ ਸਕਦੇ। ਤੇ ਕਿੰਨਾ ਦੁੱਧ ਤਿਆਰ ਜੀ ਇਹਦੇ ਗਾਂ ਦੇ ਕੋਲ?
ਦੁੱਧ ਦੇ ਥੱਲੇ ਜੀ ਚੌਦਾਂ ਲੀਟਰ ਤਿਆਰ ਹੈ।
ਤਿਆਰ ਬਿਲਕੁਲ।
ਹਾਂਜੀ, ਤਿਆਰ ਹੈ।
ਤੇ ਥਣ ਥੁਣ ਓਕੇ ਸਾਰੇ?
ਮੈਂ ਨਾ ਆਪਾਂ ਚਵਾਈ ਵਿਖਾ ਦਿੰਨੇ, ਆਪਾਂ ਸ਼ੱਕ ਜ਼ਰੂਰ ਰਹਿ ਦੇਣਾ, ਆਪਾਂ ਹੁਣੇ ਬੱਚਾ ਲਾ ਕੇ ਤੇ ਆਪਾਂ ਪਾਸ ਕਰਾ ਦਿੰਨੇ, ਦਿਖਾ ਦਿਓ।
ਅੱਛਾ ਅੱਛਾ, ਚਲੋ ਦਿਖਾ ਦਈਏ ਫਿਰ, ਛੱਡੋ ਬੱਚਾ। ਤੇ ਸੂਆ ਕਿੰਨਵਾਂ ਜੀ?
ਸੂਆ ਪਹਿਲਾ ਜੀ, ਛੇ ਦੰਦ ਛਿੱਗੀ, ਪਹਿਲਾ ਛੇ ਦੰਦ।
ਅੱਛਾ, ਪਹਿਲਾ ਸੂਆ, ਮੂੰਹ ਛੇ ਦੰਦ। ਠੀਕ ਹੈ। ਹੁਣੇ ਬੱਚਾ ਲਾ ਕੇ ਕਰੀ ਤੁਹਾਨੂੰ ਦਿਖਾ ਦਿੰਨੇ, ਇਹਦੀ ਤੁਹਾਨੂੰ ਤੋੜ ਕੇ ਦਿਖਾਉਂਦੇ। ਬੱਚਾ ਹੈਗੀ ਜੇ ਵੱਛਾ ਜੀ ਬੱਚਾ। ਥਣ ਦੇਖ ਸਕਦੇ ਜੇ ਇਹਦੇ ਲਾਗੇ ਦਾ। ਦਿਖਾ ਦੋ ਵੀਰ ਜੀ ਚਵਾਈ ਫਿਰ ਇਹਦੀ। ਕਰੀ ਚਵਾ ਦਿਖਾ ਕੇ ਫਿਰ ਤੁਹਾਨੂੰ ਤੋੜ ਕੇ ਦਿਖਾਉਂਦੇ ਆ। ਬਾਕੀ ਹੈਗੀ ਠੰਡੀ ਧੀਰੀ ਆ ਜਿਹੜੀ। ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਈਏ ਵੀਰ ਜੀ।
ਠੀਕ ਹੈ ਜੀ। ਹਾਂ, ਦੇਖ ਸਕਦੇ ਜੀ। ਲਿਆ ਖੋਲੋ ਫਿਰ ਵੀਰ ਜੀ, ਤੋਰ ਦਈਏ ਇਹਨੂੰ। ਦੁੱਧ ਮੌਕੇ ਤੇ ਜਿਹੜਾ ਇਹਦੇ ਕੋਲ ਚੌਦਾਂ ਲੀਟਰ ਜਿਹੜਾ ਤਿਆਰ ਦੱਸਦੇ ਆ। ਬਾਕੀ ਦੁੱਧ ਦੀ ਤੁਸੀਂ ਆਪ ਚਵਾਈ ਕਰਕੇ ਖੜਨੀ ਆ। ਲੈ ਆ ਵੀਰ ਜੀ। ਬਾਕੀ ਉਸ ਤਰ੍ਹਾਂ ਠੰਡੀ ਧੀਰੀ ਆ ਤੇ ਕੱਦ ਵੀ ਇਹਦਾ ਠੀਕ ਜਿਹਾ, ਬਹੁਤਾ ਉੱਚਾ ਨਹੀਂ ਆ, ਨੋਰਮਲ ਕੱਦ ਹੈ ਜਿਹੜਾ ਆਮ ਜੇ ਪਹਿਲੇ ਸੂਏ ਦੇ ਹਿਸਾਬ ਨਾਲ ਲਾਈਏ। ਮੂੰਹ ਜਿਹੜੀ ਛੇ ਦੰਦ ਦੱਸਦੇ। ਬਾਕੀ ਤੁਸੀਂ ਆਪਣੀ ਸਮਝਣਾ ਵੇਖਣਾ ਹੈ ਸਾਰੀਆਂ ਚੀਜ਼ਾਂ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੇ ਇੱਕ ਵਾਰੀ। ਤੇ ਕਿੰਨਾ ਫਿਰ ਮੁੱਲ ਰੱਖ ਦਈਏ ਇਹਦਾ ਆਪਾਂ?
ਮੁੱਲ ਜੀ ਦਾ ਦੁੱਧ ਵੀ ਵਿਖਾ ਵਿਖਾ ਦੋ ਚਿੱਟਾ ਬਿਲਕੁਲ, ਮੱਝ ਕੋਈ ਨਹੀਂ ਕਹਿੰਦਾ ਵੀ ਮੱਝ ਚੋਈ ਕਿ ਗਾਈ ਚੋਈ ਆ।
ਠੀਕ ਆ,
ਫਿਰ
ਠੀਕ ਆ।
ਆ ਵੇਖ ਲਓ,
ਤੇ ਬਾਕੀ ਚੰਗੀ ਫੈਟ ਵਾਲਾ।
ਸੈਂਪਲ ਹੀ ਬੜਾ ਦਾ, ਸੈਂਪਲ ਹੀ ਪੰਜ ਤੋਂ ਤਾਂ ਜਿਹਦਾ।
ਇਹ ਆ ਕਿ ਗਰਮੀਆਂ 'ਚ ਚੋਣ ਵਾਲੀ ਗਾਂ ਵਾ ਜਿਹੜੇ।
ਇਹ ਆਪਾਂ ਜਿਤਨਾ ਬਾਹਰ ਦੇ ਹਿਸਾਬ ਨਾਲ ਲਈ, ਮੌਸਮ ਦੇ ਹਿਸਾਬ ਨਾਲ।
ਠੀਕ ਆ।
ਹਾਂਜੀ, ਵੀ ਇਹਨੂੰ ਕੋਈ ਪਰਵਾਹ ਨਹੀਂ ਹੁਣ ਗਰਮੀ ਦੀ। ਹੁਣ ਗਰਮੀ ਆ ਗਈ, ਇੱਕ ਦਿਨ ਦੀ ਆਉਣ ਵਾਲੀ ਆ ਤੇ ਗਰਮੀ ਆ ਚੁੱਕੀ, ਤੁਹਾਨੂੰ ਪਤਾ ਹੁਣ ਤੇ ਗੱਲ ਵਿਸਾਖੀ ਆ ਗਈ ਹੈ ਤੇ ਵਿਸਾਖੀ ਤੇ ਗਰਮੀ ਹੁਣ ਸ਼ੁਰੂ ਹੋ ਗਈ ਹੈ।
ਹਾਂਜੀ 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 ਹਾਂਜੀ। ਪਾਉਣੀ ਮੰਡੀ 'ਚ ਗਾਂ ਕੋਈ ਯਾਰ ਕੀ ਫਿਰ?
ਮੰਡੀ 'ਚ ਉਹ ਮਾਲਕ ਦੀ ਜੋ ਰਜਾ ਹੋਊ ਉਹ ਗਾਂਹ ਵੇਖਾਂ, ਅੱਜ ਦਾ ਸਮਾਂ ਅੱਜ ਨਾ ਕੱਲ ਦਾ ਕਿਸੇ ਵੇਖਿਆ।
ਅੱਛਾ, ਠੀਕ ਆ।
ਹਾਂਜੀ,
ਕਿੰਨੇ ਦੀ ਫਿਰ ਦੇ ਦਈਏ ਜਾਇਜ਼ ਜੀ?
ਤੂੰ ਹਰਪ੍ਰੀਤ ਸਿੰਘ ਦੱਸ ਦੇ ਜਿੰਨੇ ਦੀ ਮਰਜ਼ੀ ਦੇ ਦੇ ਸ਼ੇਰਾ, ਜਾਇਜ਼ ਸੈਂਤੀ ਹਜ਼ਾਰ ਰੁਪਈਆ।
ਜਾਇਜ਼ ਜੀ ਦੱਸ ਦਈਏ ਫਿਰ। ਸੈਂਤੀ ਹਜ਼ਾਰ ਦੀ।
ਹਾਂਜੀ ਹਾਂ, ਕਰਾਂ ਜ਼ਰੂਰ ਕਰਾਂਗੇ, ਆਪਾਂ ਹਰ ਵਾਰੀ ਕਰਦੇ ਹਾਂ।
ਚਲੋ ਵਿੱਚ ਥੋੜਾ ਬਹੁਤਾ ਮਨ ਕਰਦੀ ਫਿਰ। ਠੀਕ ਹੈ। ਹਜ਼ਾਰ ਰੁਪਈਆ ਛੱਡ ਦੋਗੇ?
ਛੱਡ ਦੇ, ਹਾਂਜੀ ਛੱਡ ਦਾਂਗੇ ਕੋਈ ਗੱਲ ਨਹੀਂ।
ਠੀਕ ਆ, ਠੀਕ ਆ, ਠੀਕ ਹੈ ਜੀ। ਹੋਰ ਕੁਛ ਕਹਿਣਾ ਫਿਰ?
ਬਸ ਹੋਰ ਕੀ ਕਹਿਣਾ, ਪਰਮਾਤਮਾ ਸਭ ਨੂੰ ਸੁੱਖੀ ਸਾਂਦੀ ਵਿਸਾਖੀ ਆਵੇ, ਸਾਰਿਆਂ ਨੂੰ ਵਧਾਈ ਹੋਵੇ ਵਿਸਾਖੀ ਦੀ ਆਉਣ ਵਾਲੀ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਮਰਜ਼ੀ ਨਾਲ ਤੇ ਆਪਣੀ ਸਮਝ ਨਾਲ ਖੜੇ, ਆਪਣੀ ਦੋ ਟਾਈਮ ਚਵਾਈ ਕਰਕੇ ਖੜੋ। ਜੇ ਕੋਈ ਨਹੀਂ ਵੀਰ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾ ਲਓ। ਪੈਸੇ ਤੁਸੀਂ ਖਰਚਣੇ ਆ, ਜ਼ਿੰਮੇਵਾਰੀ ਵੀ ਤੁਹਾਡੀ ਆਪਣੀ, ਆਪਣੀ ਮਰਜ਼ੀ ਕਰਿਆ ਕਰੋ ਪਸ਼ੂ ਖਰੀਦਣ ਲੱਗੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।